ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਅਨਿਲ ਕੁਮਾਰ ਸ਼ਰਮਾ, ਮੈਨੇਜਰ ਐਥਰ ਗੁਰਦਾਸਪੁਰ ਤੋਂ ਆਪਣੇ ਗੁਰਦਾਸਪੁਰ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਸ਼ਹਿਰ ਵਿੱਚ ਇੱਕ ਪਹਿਲਾ ਐਥਰ ਦਾ ਸ਼ੋਰੂਮ ਜਿਹੜਾ ਸਾਡੇ ਵੱਲੋਂ ਖੋਲ੍ਹਿਆ ਗਿਆ ਹੈ ਵੀਰ ਮੋਟਰ ਦੇ ਨਾਮ ਤੇ। ਗੁਰਦਾਸਪੁਰ ਵਾਸੀਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹਦੇ ਨਾਲ ਦੀ ਈ ਬਾਈਕ ਅਜੇ ਤੱਕ ਨਹੀਂ ਬਣੀ ਕਿਤੇ ਵੀ, ਤੇ ਇਹਦਾ ਵੀ ਫਾਇਦਾ ਲਿਆ ਜਾਵੇ ਜਲਦੀ ਤੋਂ ਜਲਦੀ ਗੁਰਦਾਸਪੁਰ ਚ ਆ ਕੇ। ਜੋ ਇਹਦੇ ਵਿੱਚ ਫੀਚਰਸ ਨੇ, ਸ਼ਾਇਦ ਹੀ ਕਿਸੇ ਹੋਰ ਬਾਈਕ ਵਿੱਚ ਹੋਣ। ਤੇ ਇਹਦੀ ਆਸਾਨ ਕਿਸ਼ਤਾਂ ਦੇ ਉੱਪਰ ਵੀ ਵੀਰ ਮੋਟਰ ਤੋਂ ਤੁਹਾਨੂੰ ਗੱਡੀ ਪ੍ਰੋਵਾਈਡ ਕੀਤੀ ਜਾ ਸਕਦੀ ਹੈ। ਇਹਦੇ ਜੋ ਫੀਚਰਸ ਨੇ, ਉਹ ਤੁਸੀਂ ਆ ਕੇ ਇੱਥੇ ਵਿਜ਼ਿਟ ਕਰੋ ਤੇ ਤੁਹਾਨੂੰ ਜ਼ਿਆਦਾ ਬੈਟਰ ਜਾਣਕਾਰੀ ਦਿੱਤੀ ਜਾਏਗੀ। ਇੱਥੇ ਸਾਡੇ ਬਾਹਰ ਚਾਰਜਿੰਗ ਪੁਆਇੰਟ ਵੀ ਲੱਗਾ ਵਾ, ਜਿਹੜਾ ਸਵੇਰੇ 9 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ ਫ੍ਰੀ ਆਫ ਕੋਸਟ ਤੁਸੀਂ ਆਪਣੀ ਬਾਈਕ ਚਾਰਜ ਕਰ ਸਕਦੇ ਹੋ।
ਕੰਪਨੀ ਹੈਗੀ ਹੈ ਤੇ
ਇਹ ਸਰ ਅਸੀਂ ਅੱਜ ਜਿੱਥੇ ਖੜੇ ਆ ਓਪਨਿੰਗ ਲਈ, ਇਹ ਆਥੋਰਾਈਜ਼ਡ ਡੀਲਰ ਹੈ ਏਥਰ ਐਨਰਜੀ ਲਿਮਟਿਡ ਦਾ, ਵੀਰ ਮੋਟਰ ਪ੍ਰਾਈਵੇਟ ਲਿਮਟਿਡ, ਗੁਰਦਾਸਪੁਰ। ਅੱਜ ਅਸੀਂ ਗ੍ਰੈਂਡ ਓਪਨਿੰਗ ਲਈ ਖੜੇ ਆ, ਜਿਹਦੇ 'ਚ ਤੁਹਾਨੂੰ ਏਥਰ ਦੀ ਪੂਰੀ ਰੇਂਜ ਮਿਲੇਗੀ। 1,12,000 ਐਕਸ ਸ਼ੋਰੂਮ ਸ਼ੁਰੂ ਹੋ ਕੇ ਗੱਡੀ 2 ਲੱਖ ਤੱਕ ਦੀ ਰੇਂਜ ਦੀ ਸਾਡੇ ਕੋਲ ਅਵੇਲੇਬਲ ਹੈ। ਕੋਈ ਵੀ ਕਸਟਮਰ ਜੋ ਇਲੈਕਟ੍ਰਿਕ ਪਲਾਨ ਕਰ ਰਿਹਾ, ਇਲੈਕਟ੍ਰਿਕ ਵਹੀਕਲ ਲੈਣ ਲਈ ਪਲਾਨ ਕਰ ਰਿਹਾ, ਉਹ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੇ। ਔਰ ਇੱਥੇ ਦੇ ਵਿੱਚ ਇੰਨੇ ਫੀਚਰ ਹੈ, ਮੰਨ ਲਓ ਇੱਕ ਬੰਦਾ ਜੋ ਮਰੂਤੀ ਦੀ ਕੋਈ ਗੱਡੀ ਚਲਾ ਰਿਹਾ ਔਰ ਉਹ ਪਲਾਨ ਬਣਾ ਰਿਹਾ ਕਿ ਮੈਂ ਮਰਸੀਡੀਜ਼ ਵੀ ਲੈਣੀ ਹੈ, ਉਹ ਇਲੈਕਟ੍ਰਿਕ ਸਕੂਟਰ ਦੀ ਮਰਸੀਡੀਜ਼ ਹੈ। ਜਦ ਤੱਕ ਤੁਸੀਂ ਇੱਥੇ ਆ ਕੇ ਸਾਡੇ ਇਹਦੇ ਫੀਚਰ ਸਾਰੇ ਨਹੀਂ ਦੇਖੋਗੇ, ਤੁਹਾਨੂੰ ਪਤਾ ਨਹੀਂ ਚੱਲੇਗਾ। ਕੁਝ ਇਹੋ ਜਿਹੇ ਫੀਚਰ ਹੈ ਜੋ ਕਿਸੇ ਵੀ ਟੂ ਵੀਲਰ ਇਲੈਕਟ੍ਰਿਕ 'ਚ ਨਹੀਂ ਅਵੇਲੇਬਲ ਹੈ, ਠੀਕ ਹੈ, ਜਿਸ ਤਰ੍ਹਾਂ ਕਿ ਟੱਚ ਸਕਰੀਨ, ਉਸ ਤੋਂ ਇਲਾਵਾ ਸ਼ੌਕ ਪ੍ਰੂਫ, ਵਾਟਰ ਪ੍ਰੂਫ, 3 ਫੁੱਟ ਤੱਕ ਦੇ ਪਾਣੀ ਦੇ ਵਿੱਚ ਤੁਸੀਂ ਇਹਨੂੰ ਜਿੰਨਾ ਮਰਜ਼ੀ ਚਲਾ ਲਓ। ਕੋਈ ਇਹਨੂੰ ਸ਼ੌਕ ਪ੍ਰੂਫ ਹੈ, ਕਿਸੇ ਤਰ੍ਹਾਂ ਦਾ ਬੈਟਰੀ ਦਾ ਨੁਕਸਾਨ ਨਹੀਂ ਹੈ, ਵਾਟਰ ਪ੍ਰੂਫ ਹੈ, ਰਸਟ ਪ੍ਰੂਫ ਹੈ, ਬਾਡੀ ਇਹਦੀ ਜਿਹੜੀ ਹੈ ਰਸਟ ਪ੍ਰੂਫ ਹੈ। ਕਿਸੇ ਵੀ ਕਸਟਮਰ ਨੇ ਅਗਰ ਟੂ ਵੀਲਰ ਲੈਣਾ ਤਾਂ ਉਹ ਸਾਡੇ ਕੋਲ ਇੱਥੇ ਤੇ ਜ਼ਰੂਰ ਵਿਜ਼ਿਟ ਕਰੇ। ਸਟਾਰਟਿੰਗ ਅਗਰ ਕਿਸੇ ਨੇ ਫਾਈਨਾਂਸ ਕਰਾਉਣਾ, ਸਟਾਰਟਿੰਗ ਡਾਊਨ ਪੇਮੈਂਟ 2999 ਤੋਂ ਸ਼ੁਰੂ ਹੈ। ਤੇ ਹੋਰ ਵੀ ਬਹੁਤ ਸਾਰੀਆਂ ਆਫਰ ਹੈ ਜੋ ਏਥਰ ਦੇ ਨਾਲ ਅਸੀਂ ਕਸਟਮਰ ਨੂੰ ਦਵਾਂਗੇ, ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਭਾਜੀ, ਜਿਹੜਾ ਚੜ੍ਹਾਈ
ਵਿੱਚ ਐਂਟੀ ਸਕਿਡ ਟੈਕਨੋਲੋਜੀ ਹੈ, ਕਿਸੇ ਵੀ ਤਰ੍ਹਾਂ ਤੇ ਰੋਡ ਦੇ ਉੱਤੇ ਗੱਡੀ ਜਿਹੜੀ ਹੈ ਉਹ ਸਲਿੱਪ ਨਹੀਂ ਹੋਏਗੀ। ਗੱਡੀ 'ਚ ਬੈਕ ਗੇਅਰ ਵੀ ਹੈ, ਜਿਸ ਤਰ੍ਹਾਂ ਫੋਰ ਵੀਲਰ 'ਚ ਬੈਕ ਗੇਅਰ ਹੈ, ਇਹ ਗੱਡੀ 'ਚ ਵੀ ਬੈਕ ਗੇਅਰ ਹੈ। ਤੁਸੀਂ ਇੰਡੀਕੇਟਰ ਦਿੱਤਾ, ਜਿਸ ਤਰ੍ਹਾਂ ਫੋਰ ਵੀਲਰ 'ਚ ਹੈਂਡਲ ਬਿਲਕੁਲ ਸਿੱਧਾ ਹੋ ਗਿਆ, ਆਟੋਮੈਟਿਕਲੀ ਬੰਦ, ਆਟੋਮੈਟਿਕਲੀ ਬੰਦ ਹੋ ਜਾਏ। ਚਾਰਜਰ ਤੁਸੀਂ ਰਾਤ ਨੂੰ ਲਗਾਤਾ, ਤੁਸੀਂ ਸਪੋਜ਼ ਕਰੋ ਵੀ ਲੱਗਾ ਹੈ ਜੀ, ਮੈਂ ਉੱਠ ਕੇ ਬਾਰ-ਬਾਰ ਦੇਖਾਂ, ਉਹ ਕੋਈ ਪ੍ਰੋਬਲਮ ਨਹੀਂ, ਆਟੋਮੈਟਿਕ ਕੱਟ ਆਫ ਹੈ। 10 ਮਿੰਟ 'ਚ 30% ਬੈਟਰੀ ਜਿਹੜੀ ਹੈ ਇਹਦੀ ਚਾਰਜ ਹੋ ਜਾਂਦੀ ਹੈ। ਲਾਈਫ ਬੈਟਰੀ ਦੀ 8 ਸਾਲ ਤੱਕ ਦੀ ਵਾਰੰਟੀ ਹੈ ਇਹਦੀ। ਔਰ ਬੈਟਰੀ ਜੋ ਹੈ, ਇਹ ਨਹੀਂ ਹੈ ਕਿ ਬੈਟਰੀ ਰਿਪਲੇਸ ਕਰਨੀ ਪਏਗੀ, ਬੈਟਰੀ ਰਿਪੇਅਰੇਬਲ ਹੈ। ਮਤਲਬ ਅਗਰ ਕੋਈ ਬੈਟਰੀ 'ਚ 4 ਸਾਲ ਬਾਅਦ, 5 ਸਾਲ ਬਾਅਦ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਉਹਨੂੰ ਰਿਪੇਅਰ ਕਰਵਾ ਸਕਦੇ ਜੀ। ਜਿੱਦਾਂ ਕਿ ਸਾਰਿਆਂ ਨੂੰ ਪਤਾ ਕਿ ਬੈਟਰੀ ਦਾ ਖਰਚਾ ਜ਼ਿਆਦਾ ਹੈ, ਉਹ ਅਸੀਂ ਰਿਪੇਅਰ ਵੀ ਕਰ ਸਕਦੇ ਹਾਂ।
ਮਾਡਲ ਸਾਰੇ ਉਪਲਬਧ ਆ?
ਸਾਰੇ ਮਾਡਲ ਅਵੇਲੇਬਲ ਹੈ ਜੀ, ਹਰ ਇੱਕ ਤਰ੍ਹਾਂ ਦੀ ਰੇਂਜ ਸਾਡੇ ਕੋਲ ਅਵੇਲੇਬਲ ਹੈ। ਇਹਦੀ ਜਿਹੜੀ ਰੇਂਜ ਹੈ, ਉਹ 125 ਕਿਲੋਮੀਟਰ ਤੋਂ ਲੈ ਕੇ 160 ਕਿਲੋਮੀਟਰ ਤੱਕ ਦੀ ਹੈ। ਤੋ ਹਰ ਕਸਟਮਰ ਲਈ ਹਰ ਇੱਕ ਰੇਂਜ ਅਵੇਲੇਬਲ ਹੈ ਔਰ ਬਹੁਤ ਸਾਰੀਆਂ ਆਫਰ ਵੀ ਏਥਰ ਦੀਆਂ ਚੱਲ ਰਹੀਆਂ ਆਲਰੇਡੀ। ਤੁਸੀਂ ਸਾਡੇ ਇੰਸਟਾਗ੍ਰਾਮ ਪੋਸਟ ਤੇ ਚੈੱਕ ਕਰ ਸਕਦੇ ਜੇ ਜਾ ਕੇ, ਠੀਕ ਹੈ ਜੀ।
ਕਲਰ ਕੰਬੀਨੇਸ਼ਨ ਦੀ ਗੱਲ ਕਰੀਏ, ਕਲਰ?
ਕਲਰ ਸਾਡੇ ਕੋਲ ਸਾਰੇ ਅਵੇਲੇਬਲ ਹੈ। ਤੁਸੀਂ ਆਪਣੇ ਕੈਮਰਾ ਘੁਮਾ ਕੇ ਦੇਖੋਗੇ ਕਿ ਸਾਡੇ ਕੋਲ ਸਾਰਾ ਸਟਾਕ ਵੀ ਲੱਗਾ ਔਰ ਕਲਰ ਰੇਂਜ ਵੀ ਅਵੇਲੇਬਲ ਹੈ। ਫਿਲਹਾਲ ਕਲਰ ਅਵੇਲੇਬਲ ਹੈ। ਕੋਈ ਕਸਟਮਰ ਨੂੰ ਅਗਰ ਕੋਈ ਪਾਰਟਿਕੂਲਰ ਉਹਦਾ ਸਪੈਸੀਫਿਕ ਕਲਰ ਚਾਹੀਦਾ ਤਾਂ ਬੁਕਿੰਗ ਕਰਵਾ ਸਕਦਾ, ਉਹ ਅਸੀਂ ਵਿਦਇਨ ਵੀਕ ਅਵੇਲੇਬਲ ਕਰਵਾ ਦਾਂਗੇ।
ਆਸਾਨ ਕਿਸ਼ਤਾਂ ਜੀ ਭਾਜੀ?
ਕਿਸ਼ਤਾਂ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਕਿ 2999 ਤੋਂ ਡਾਊਨ ਪੇਮੈਂਟ ਸਟਾਰਟ ਹੈ। ਕਸਟਮਰ ਦੇ ਸਿਬਲ ਦੇ ਅਕੋਰਡਿੰਗਲੀ ਡਿਪੈਂਡ ਕਰੇਗਾ ਔਰ ਕੇਸ ਹੋ ਜਾਏਗਾ।
ਐਥਰ ਦੇ ਸ਼ੋਰੂਮ ਵਿੱਚ, ਬਟਾਲਾ ਰੋਡ ਤੇ ਜਿਹੜਾ ਨਵਾਂ ਸ਼ੋਰੂਮ ਖੁੱਲਿਆ, ਉੱਥੇ ਆਇਆ ਤੇ ਮੈਂ ਜਦੋਂ ਇਹਨਾਂ ਦੀ ਸਕੂਟਰੀ ਦੇਖੀ ਤੇ ਮੈਨੂੰ ਤੇ ਇਹਨਾਂ ਦੀ ਸਕੂਟਰੀ ਬਹੁਤ ਹੀ ਵਧੀਆ ਲੱਗੀ। ਮੈਂ ਸਾਰੇ ਸ਼ਹਿਰ ਦੀ ਜਿਹੜੀ ਇਲੈਕਟ੍ਰਿਕ ਸਕੂਟਰੀ ਦੇਖੀ ਹੈ, ਪਰ ਇਹਨਾਂ ਦੇ ਜਿਹੜੇ ਫੀਚਰਸ ਵਗੈਰਾ ਹੈਗੇ ਆ, ਇਹਦੀ ਸਪੀਡ ਔਰ ਇਹਦੀ ਬੈਟਰੀ ਬੈਕਅਪ ਦੀ ਗੱਲ ਕੀਤੀ ਜਾਏ, ਫਾਸਟ ਚਾਰਜਰ ਦੀ ਗੱਲ ਕੀਤੀ ਜਾਏ, ਸਭ ਤੋਂ ਬੈਟਰ ਲੱਗੀ ਮੈਨੂੰ ਇਹਦੀ। ਔਰ ਮੈਂ ਇੱਕ ਵਾਰੀ 'ਚ ਪਸੰਦ ਕਰ ਲਈ, ਜਦ ਕਿ ਮੈਂ ਪੂਰੇ ਸ਼ਹਿਰ ਵਿੱਚ ਵੱਖਰੀ ਥਾਂ ਤੇ ਜਾ ਕੇ ਦੇਖਿਆ, ਪਰ ਮੈਨੂੰ ਉਹ ਗੱਲਬਾਤ ਲੱਗੀ ਨਹੀਂ। ਤੇ ਇਸ ਕਰਕੇ ਮੈਂ ਕਹਿੰਦਾ ਮੈਂ ਕਿ ਭਰਾਵੋ, ਤੁਸੀਂ ਵੀ ਆਓ ਔਰ ਐਥਰ ਦੀ ਜਿਹੜੀ ਸਕੂਟਰੀ ਆ ਉਹ ਲੈ ਕੇ ਜਾਓ, ਜਿਹੜੀ ਬਟਾਲੇ ਰੋਡ ਤੇ ਨਿਊ ਸ਼ੋਰੂਮ ਖੁੱਲਿਆ ਜੇ। ਜੈ ਸ਼੍ਰੀ ਰਾਮ।
ਖਰੀਦਣਾ ਹੈ ਸਕੂਟਰ ਤੇ?
ਅੱਜ ਬਟਾਲਾ ਰੋਡ ਗਊਸ਼ਾਲਾ ਦੇ ਉੱਤੇ ਇੱਕ ਨਿਊ ਸ਼ੋਰੂਮ ਖੁੱਲਿਆ, ਜਿੱਥੇ ਕਿ ਅਸੀਂ ਸਕੂਟਰੀ ਪਰਚੇਜ ਕਰਨ ਆਏ ਆ। ਫਸਟ ਟਾਈਮ ਫਸਟ ਪੀਸ ਹੀ ਦੇਖਿਆ, ਸਾਨੂੰ ਬਹੁਤ ਅੱਛਾ ਲੱਗਾ। ਲੇਕਿਨ ਅਸੀਂ ਪੂਰੀ ਮਾਰਕੀਟ ਘੁੰਮ ਕੇ ਕਈ ਦਿਨਾਂ ਤੋਂ ਦੇਖ ਰਹੇ ਸੀਗੇ, ਬੱਚਿਆਂ ਲਈ ਸਕੂਟਰ ਪਰਚੇਜ ਕਰਨਾ ਸੀ, ਕਿਤੋਂ ਜੱਚਾ ਨਹੀਂ। ਲੇਕਿਨ ਇਹ ਜੋ ਮਟੀਰੀਅਲ ਆ, ਬਹੁਤ ਓਕੇ ਆ, ਮੈਨੂੰ ਬਹੁਤ ਪਸੰਦ ਆਇਆ ਤੇ ਮੈਂ ਅੱਜ ਲੈ ਕੇ ਜਾ ਰਿਹਾ।